ਦੂਜੇ ਜਿਵੇਂ ਗੰਨੇ ਦਾ ਰਸ ਆਪਾਂ ਨਾਰਮਲੀ ਦੇਖਦੇ ਆ, ਹੈ ਨਾ, ਰੇਹੜੀਆਂ ਤੇ ਚੱਲਦਾ ਹੈ, ਤੇ ਇਹਦੇ ਵਿੱਚ ਕੀ ਇਹਦਾ ਫਰਕ ਆ, ਡਿਫਰੈਂਸ?
ਇਹਦੇ ਵਿੱਚ ਜੀ ਬਿਲਕੁਲ ਸਫਾਈ ਹੈ ਜੀ, ਵਨ ਟਾਈਮ ਕ੍ਰਸ਼ ਹੈ ਜੀ, ਕੋਈ ਬਾਰ-ਬਾਰ ਹੱਥ ਨਹੀਂ ਲਗਾਉਣੇ ਜੀ। ਬਾਕੀ ਜਿਹੜੇ ਦੂਸਰੇ ਪ੍ਰਵਾਸੀ ਲੋਕ ਆ ਜੀ, ਉਹ ਪੰਜ ਛੇ ਵਾਰ ਗੰਨੇ ਨੂੰ ਹੱਥ ਲਗਾਉਂਦੇ ਆ। ਆਪਾਂ ਗੰਨੇ ਦੀ ਸਫਾਈ ਵੀ ਪੂਰੀ ਪ੍ਰੋਪਰ ਕਰਦੇ ਹਾਂ ਜੀ, ਜਿਹਦੇ ਨਾਲ ਪੂਰਾ ਹਾਈਜੀਨਿਕ juice ਤਿਆਰ ਕਰਕੇ ਦਿੰਦੇ ਹਾਂ ਜੀ ਅਸੀਂ। ਗੁਜਰਾਤ ਅਹਿਮਦਾਬਾਦ ਤੋਂ ਜੀ ਔਡਰ ਦੇ ਤੇ ਔਨਲਾਈਨ ਹੀ ਇਹ ਕੀਤੀ ਸੀ ਪੇਮੈਂਟ ਅਤੇ ਮਸ਼ੀਨ ਆ ਗਈ ਸੀ 4-5 ਦਿਨਾਂ 'ਚ। ਇਸ ਤੋਂ ਪਹਿਲਾਂ ਜੀ ਜੋਬ ਕਰਦਾ ਸੀ ਜੀ। ਉਸ ਤੋਂ ਪਹਿਲਾਂ ਮੇਰੀ ਫੈਕਟਰੀ ਸੀ ਖੁਦ ਦੀ, ਲੋਹੇ ਦਾ ਕੰਮ ਸੀ। ਕਰੋਨਾ ਕਰਕੇ ਕੁਛ ਉੱਦਾਂ ਹਾਲਾਤ ਬਹੁਤ ਮਾੜੇ ਆ, ਛੋਟੇ ਕਾਰੋਬਾਰੀ ਖਤਮ ਹੋ ਰਹੇ ਨੇ ਅਤੇ ਜੋਬ ਦੇ ਵਿੱਚ ਕੁਛ ਬਣ ਨਹੀਂ ਰਿਹਾ ਸੀ, ਜਿਸ ਕਰਕੇ ਫਿਰ ਮੈਂ ਆਹ ਪ੍ਰੋਫੈਸ਼ਨ ਚੂਜ਼ ਕੀਤਾ ਜੀ। ਲੋਕ ਜਿਵੇਂ ਪੈਸਾ ਲਾ ਕੇ ਬਾਹਰ ਜਾ ਰਹੇ ਨੇ, ਠੀਕ ਹੈ ਜੀ, ਉਹਦੇ ਨਾਲੋਂ ਚੰਗਾ ਕੋਈ ਛੋਟਾ ਜਿਹਾ ਕੰਮ ਇੱਥੇ ਆਪਣਾ ਸ਼ੁਰੂ ਕੀਤਾ ਜਾਵੇ। ਬਾਕੀ ਰੋਡ ਦੇ ਉੱਪਰ ਕੁਛ ਨਹੀਂ ਜੀ, ਕੰਮ ਤਾਂ ਆਪਣਾ ਜੀ। ਛੋਟੇ ਜਿਹੇ ਕਿਸੇ ਦੇ ਨੌਕਰ ਬਣਨ ਨਾਲੋਂ ਆਪਣੇ ਖੁਦ ਦੇ ਛੋਟੇ ਜਿਹੇ ਕੰਮ ਦੇ ਮਾਲਕ ਬਣੇ ਹੋਏ ਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਇੱਕ ਸਟਾਲ ਦੇ ਵਿੱਚ ਲੈ ਕੇ ਪਹੁੰਚੇ ਹਾਂ, ਜਿੱਥੇ ਕਿ ਇੱਕ ਪਿਓ ਪੁੱਤ ਨਾਲ ਅਸੀਂ ਮਿਲਵਾਵਾਂਗੇ। ਇੱਕ ਗੰਨੇ ਦਾ ਸਟਾਲ ਜਿਹੜਾ ਇਹ ਚਲਾਇਆ ਜਾ ਰਿਹਾ, ਪਰ ਤੁਸੀਂ ਦੇਖ ਸਕਦੇ ਹੋ ਸਫਾਈ ਕਿੰਨੀ ਹੈ ਤੇ ਕਿੰਨੇ ਜ਼ਿਆਦਾ ਵਧੀਆ ਤਰੀਕੇ ਨਾਲ ਇਹ ਜਿਹੜਾ ਗੰਨੇ ਦਾ ਸਟਾਲ ਆ ਚਲਾਇਆ ਜਾ ਰਿਹਾ ਹੈ। ਤੇ ਇਸ ਦੀ ਖਾਸੀਅਤ ਇਹ ਹੈ, ਇਹ ਪਹਿਲਾਂ ਗੰਨੇ ਦਾ ਜਿਹੜੀ ਮਸ਼ੀਨ ਆ ਬਿਲਕੁਲ ਨਵੇਂ ਢੰਗ ਨਾਲ ਤਿਆਰ ਕੀਤੀ ਹੋਈ ਹੈ। ਕਿ ਭਾਜੀ ਕਹਿੰਦੇ ਬਾਹਰੋਂ ਲੈ ਕੇ ਆਏ ਆ, ਤੇ ਆਪਾਂ ਗੱਲ ਕਰ ਲੈਂਦੇ ਹਾਂ, ਭਾਜੀ ਸਾਡੇ ਨਾਲ ਮੌਜੂਦ ਆ ਤੇ ਆਪਾਂ ਗੱਲ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਸਰ? ਪਹਿਲਾਂ ਤਾਂ ਇਹ ਦੱਸੋ, ਇਹ ਜਿਹੜੀ ਇਹ ਮਸ਼ੀਨ ਆ, ਇਹ ਆਰਡਰ ਦੇ ਕੇ ਬਣਵਾਉਣੀ ਪੈਂਦੀ ਹੈ?
ਹਾਂਜੀ ਜੀ, ਗੁਜਰਾਤ ਅਹਿਮਦਾਬਾਦ ਤੋਂ ਜੀ ਔਡਰ ਦੇ ਤੇ ਔਨਲਾਈਨ ਹੀ ਇਹ ਕੀਤੀ ਸੀ ਪੇਮੈਂਟ ਅਤੇ ਮਸ਼ੀਨ ਆ ਗਈ ਸੀ 4-5 ਦਿਨਾਂ 'ਚ।
ਜੀ ਬਿਲਕੁਲ। ਜੇ ਗੱਲ ਕੀਤੀ ਜਾਵੇ ਦੂਜੇ ਜਿਵੇਂ ਗੰਨੇ ਦਾ ਰਸ ਆਪਾਂ ਨਾਰਮਲੀ ਦੇਖਦੇ ਆ, ਹੈ ਨਾ, ਰੇਹੜੀਆਂ ਤੇ ਚੱਲਦਾ ਹੈ, ਤੇ ਇਹਦੇ ਵਿੱਚ ਕੀ ਇਹਦਾ ਫਰਕ ਆ, ਡਿਫਰੈਂਸ?
ਇਹਦੇ ਵਿੱਚ ਜੀ ਬਿਲਕੁਲ ਸਫਾਈ ਹੈ ਜੀ, ਇੱਕ ਵਾਰੀ ਨਿਕਲਦਾ ਜੀ, ਵਨ ਟਾਈਮ ਕ੍ਰਸ਼ ਹੈ ਜੀ, ਕੋਈ ਬਾਰ-ਬਾਰ ਹੱਥ ਨਹੀਂ ਲਗਾਉਣੇ ਜੀ। ਬਾਕੀ ਜਿਹੜੇ ਦੂਸਰੇ ਪ੍ਰਵਾਸੀ ਲੋਕ ਆ ਜੀ, ਉਹ ਪੰਜ ਛੇ ਵਾਰ ਗੰਨੇ ਨੂੰ ਹੱਥ ਲਗਾਉਂਦੇ ਆ। ਆਪਾਂ ਗੰਨੇ ਦੀ ਸਫਾਈ ਵੀ ਪੂਰੀ ਪ੍ਰੋਪਰ ਕਰਦੇ ਹਾਂ ਜੀ, ਜਿਹਦੇ ਨਾਲ ਪੂਰਾ ਹਾਈਜੀਨਿਕ juice ਤਿਆਰ ਕਰਕੇ ਦਿੰਦੇ ਹਾਂ ਜੀ ਅਸੀਂ।
ਤੇ ਭਾਜੀ, ਇਹ ਤੁਸੀਂ ਕਹਿ ਰਹੇ ਸੀਗੇ ਨਾ ਪਹਿਲਾਂ ਇਹਦੇ ਵਿੱਚ ਤੁਸੀਂ ਇਹਦੇ ਵਿੱਚ ਮਸ਼ੀਨ ਦੇ ਵਿੱਚ ਰਸ ਕੱਢਦੇ ਹੋ, ਫਿਰ ਉਹ ਤੋਂ ਬਾਅਦ ਜਿਹੜਾ ਮਿਕਸਚਰ ਹੈ ਇਹਦੇ ਵਿੱਚ ਮਿਕਸਚਰ ਕਰਦੇ ਹੋ, ਕਾਰਨ ਕੀ ਹੈ?
ਪਹਿਲਾਂ ਜੀ ਉਹਦੇ ਵਿੱਚ ਨਾ ਪੁਦੀਨਾ ਕ੍ਰਸ਼ ਨਹੀਂ ਹੁੰਦਾ ਹੈਗਾ, ਜਿਹਦੇ ਕਰਕੇ ਅਸੀਂ ਪੁਦੀਨਾ ਮਿਕਸੀ ਦੇ ਵਿੱਚ ਕ੍ਰਸ਼ ਕਰਕੇ ਦਿੰਦੇ ਹਾਂ ਜੀ ਨਾਲ। ਇਹ ਨਾਲ ਟੇਸਟ ਵੀ ਵੱਖਰਾ ਹੁੰਦਾ ਅਤੇ ਕਲਰ ਵੀ ਚੇਂਜ ਹੋ ਜਾਂਦਾ, ਥੋੜ੍ਹਾ ਵਾਈਟਨੈਸ ਆ ਜਾਂਦੀ ਹੈ ਜੀ।
ਤੇ ਭਾਜੀ, ਕਦੋਂ ਤੋਂ ਇਹ ਕੰਮ ਕਰ ਰਹੇ ਹੋ?
ਮੈਨੂੰ ਹੋ ਗਿਆ ਤਕਰੀਬਨ 1 ਮਹੀਨਾ ਜੀ। ਹਾਂਜੀ।
ਤੇ ਇਹ ਤੋਂ ਪਹਿਲਾਂ ਕੀ ਕਰਦੇ?
ਇਸ ਤੋਂ ਪਹਿਲਾਂ ਜੀ ਜੋਬ ਕਰਦਾ ਸੀ ਜੀ। ਉਸ ਤੋਂ ਪਹਿਲਾਂ ਮੇਰੀ ਫੈਕਟਰੀ ਸੀ ਖੁਦ ਦੀ, ਲੋਹੇ ਦਾ ਕੰਮ ਸੀ। ਕਰੋਨਾ ਕਰਕੇ ਕੁਛ ਉੱਦਾਂ ਹਾਲਾਤ ਬਹੁਤ ਮਾੜੇ ਆ, ਛੋਟੇ ਕਾਰੋਬਾਰੀ ਖਤਮ ਹੋ ਰਹੇ ਨੇ ਅਤੇ ਜੋਬ ਦੇ ਵਿੱਚ ਕੁਛ ਬਣ ਨਹੀਂ ਰਿਹਾ ਸੀ, ਜਿਸ ਕਰਕੇ ਫਿਰ ਮੈਂ ਆਹ ਪ੍ਰੋਫੈਸ਼ਨ ਚੂਜ਼ ਕੀਤਾ ਜੀ। ਹਾਂਜੀ।
ਖੁਸ਼ੀ ਮਿਲਦੀ ਹੈ ਇਹ ਪ੍ਰੋਫੈਸ਼ਨ?
ਬਹੁਤ ਵਧੀਆ ਜੀ, ਪੰਜਾਬੀ ਭਰਾ ਆ ਕੇ ਬਹੁਤ ਵਧੀਆ ਕਹਿੰਦੇ ਆ, ਸਾਰੇ ਜਾਣੇ ਹੌਸਲਾ ਦਿੰਦੇ ਆ ਵੀ ਕੰਮ ਹੋਰ ਵਧਾਓ। ਹਾਲੇ ਮੈਂ ਕੰਮ ਵਧੀਆ ਤਰੀਕੇ ਨਾਲ ਤਿਆਰ ਕਰਨਾ, ਗੱਡੀ ਦੇ ਵਿੱਚ ਫਿਟਿੰਗ ਕਰਕੇ ਕਰੂੰਗਾ ਜੀ। ਪ੍ਰੋਪਰ ਸੋਲਰ ਸਿਸਟਮ ਹੈ ਜੀ।
ਇਸ ਟਾਈਮ।
ਆ ਇਨਵਰਟਰ ਤੇ ਮਸ਼ੀਨ ਚੱਲਦੀ?
ਹਾਂਜੀ, ਸੋਲਰ ਵਾਲਾ ਇਨਵਰਟਰ ਲਗਵਾਇਆ ਜੀ ਮੈਂ, ਗੱਡੀ ਦੇ ਉੱਪਰ ਸੋਲਰ ਪੈਨਲ ਲਗਾ ਕੇ ਇਹਨੂੰ ਵਧੀਆ ਤਰੀਕੇ ਨਾਲ ਕਰਾਂਗੇ ਜੀ।
ਬਾਪੂ ਜੀ ਦੀ ਵੀ ਮੌਜੂਦ ਨੇ, ਆਪਾਂ ਗੱਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਬਹੁਤ
ਬਾਪੂ ਜੀ, ਪੁੱਤ ਗੰਨੇ ਦਾ ਸਟਾਲ ਲਾ ਕੇ ਜਿਹੜਾ ਹੈ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਲਾ ਰਿਹਾ, ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ। ਆ ਕੇ ਲੋਕ ਬਹੁਤ ਹੌਸਲਾ ਦੇ ਕੇ ਜਾਂਦੇ ਆ ਵੀ ਵਧੀਆ ਕਰੋ ਜੀ।
ਜੀ। ਜਿਵੇਂ ਕਿ ਬਾਪੂ ਜੀ, ਪਹਿਲਾਂ ਤੁਹਾਡੀ ਫੈਕਟਰੀ ਸੀਗੀ ਤੇ ਹੁਣ ਇੱਕ ਰੋਡ ਦੇ ਕਿਨਾਰੇ ਤੁਹਾਨੂੰ ਇੱਕ ਸਟਾਲ ਲਾ ਕੇ ਆਪਣਾ ਗੁਜ਼ਾਰਾ ਕਰਨਾ ਪੈ ਰਿਹਾ, ਕੀ ਇਸ ਤੋਂ ਕੀ ਤੁਹਾਨੂੰ ਸਿੱਖਣ ਨੂੰ?
ਸਮੇਂ ਦਾ ਕਾਰਨ ਹੈ ਜੀ, ਹੁਣ ਹਾਲਾਤ ਦੇ ਕਾਰਨ ਹੀ ਹੋ ਰਿਹਾ ਜੀ ਸਾਰਾ ਕੁਝ।
ਪਰ ਮੁੰਡੇ ਦੀ ਜਿਹੜਾ ਹੌਸਲਾ, ਉਹਨੂੰ ਦੇਖ ਕੇ ਖੁਸ਼ੀ ਮਿਲਦੀ ਹੈ ਕਿ ਹਿੰਮਤ ਨਹੀਂ ਹਾਰੀ?
ਨਹੀਂ, ਬਿਲਕੁਲ, ਮੈਂ ਨਾਲ ਕੰਮ ਕਰਾ ਰਿਹਾ ਪੂਰਾ ਇਹਦੇ ਨਾਲ ਹੌਸਲਾ ਦੇ ਲੱਗ ਬਾਹਰ, ਬਿਲਕੁਲ ਇਕੱਠੇ ਕੰਮ ਕਰਦੇ ਹੁਣ ਤਾਂ।
ਦੋਨੋਂ ਇਕੱਠੇ ਕੰਮ ਕਰਦੇ? ਭਾਜੀ, ਹੌਸਲਾ, ਜਿਵੇਂ ਤੁਸੀਂ ਇੱਕ ਫੈਕਟਰੀ ਦੇ ਵੀ ਓਨਰ ਰਹਿ ਚੁੱਕੇ ਹੋ, ਠੀਕ ਹੈ, ਪਹਿਲੇ ਗੱਡੀ ਵੀ ਚਲਾ ਚੁੱਕੇ ਹੋ ਤੇ ਹੁਣ ਇੱਕ ਰੋਡ ਦੇ ਕਿਨਾਰੇ ਤੁਸੀਂ ਸਟਾਲ ਚਲਾ ਰਹੇ ਹੋ, ਇਹਦੇ ਵਿੱਚ ਕੀ ਡਿਫਰੈਂਸ ਹੋਇਆ ਲਾਈਫ ਦੇ ਵਿੱਚ, ਕੀ ਬਦਲਾਅ ਹੋਇਆ, ਕਿਹੜੀ ਕਿਹੜੀਆਂ ਚੀਜ਼ਾਂ ਫੇਸ ਕੀਤੀਆਂ?
ਫੇਸ ਤਾਂ ਜੀ ਬਹੁਤ ਕੁਝ ਕੀਤਾ, ਪਰ ਮੈਂ ਇਹ ਸੋਚ ਰਿਹਾ ਜੀ, ਲੋਕ ਜਿਵੇਂ ਪੈਸਾ ਲਾ ਕੇ ਬਾਹਰ ਜਾ ਰਹੇ ਨੇ, ਠੀਕ ਹੈ ਜੀ, ਉਹਦੇ ਨਾਲੋਂ ਚੰਗਾ ਕੋਈ ਛੋਟਾ ਜਿਹਾ ਕੰਮ ਇੱਥੇ ਆਪਣਾ ਸ਼ੁਰੂ ਕੀਤਾ ਜਾਵੇ।
ਜੀ,
ਬਾਕੀ ਰੋਡ ਦੇ ਉੱਪਰ ਕੁਛ ਨਹੀਂ ਜੀ, ਕੰਮ ਤਾਂ ਆਪਣਾ ਜੀ।
ਬਿਲਕੁਲ।
ਛੋਟੇ ਜਿਹੇ ਕਿਸੇ ਦੇ ਨੌਕਰ ਬਣਨ ਨਾਲੋਂ ਆਪਣੇ ਖੁਦ ਦੇ ਛੋਟੇ ਜਿਹੇ ਕੰਮ ਦੇ ਮਾਲਕ ਬਣੇ ਹੋਏ ਆ ਜੀ।
ਜੀ ਜੀ
ਆਪਣੀ ਮਰਜ਼ੀ ਨਾਲ ਕੰਮ ਕਰਦੇ ਆ, ਵਧੀਆ ਕੰਮ ਆ ਜੀ, ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਵਾ ਜੀ।
ਜੀ। ਭਾਜੀ, ਅਸੀਂ ਤੁਹਾਡੀ ਗੱਲਾਂ ਤੋਂ ਸੁਣ ਲਿਆ, ਇੱਕ ਵਾਰੀ ਤੁਸੀਂ ਸਾਨੂੰ ਦਿਖਾ ਦੋਗੇ ਕਿੱਦਾਂ ਇਹ ਤਿਆਰ ਕੀਤਾ ਜਾਂਦਾ ਹੈ ਤੇ ਕੀ ਸਿਸਟਮ ਹੈ ਇਹਦਾ? ਸੋ ਅਸੀਂ ਦਿਖਾਵਾਂਗੇ ਕਿ ਕਿੱਦਾਂ ਇਹ ਤਿਆਰ ਕੀਤਾ ਜਾਂਦਾ ਹੈ ਤੇ ਕਿੱਦਾਂ ਕੀ ਸਿਸਟਮ ਹੈ ਇਹਦਾ। ਇਹ ਭਾਜੀ ਔਨ ਆਫ the we system ਆ?
ਹਾਂਜੀ, ਆਹ ਔਨ ਆਫ ਆ ਜੀ।
ਜੀ।
ਠੀਕ ਹੈ ਜੀ, ਇਹ ਤੋਂ ਬਾਅਦ ਇੱਥੋਂ ਫਾਰਵਰਡ ਅਤੇ ਰਿਵਰਸ ਵੀ ਕਰਦੀ ਹੈ ਜੀ ਇਹ, ਬਾਈ ਚਾਂਸ ਕੋਈ ਪ੍ਰੋਬਲਮ ਆ ਜਾਵੇ।
ਓਕੇ। ਜੀ, ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗੰਨਾ ਇਹਦੇ ਵਿੱਚ ਚੱਲ ਗਿਆ ਹੈ ਤੇ ਜਿਹੜਾ ਰਸ ਆ ਉਹ ਨਿਕਲ ਰਿਹਾ ਹੈ। ਕੋਈ ਇਹਦੇ ਵਿੱਚ ਗੰਦਗੀ ਨਹੀਂ ਦੇਖ ਸਕਦੀ ਕਿਤੇ ਵੀ ਪਾਸੇ, ਨਾ ਦੁਬਾਰਾ ਇਹਨੂੰ ਹੱਥ ਲਾਉਣਾ ਪੈ ਰਿਹਾ ਨਾ ਕੁਛ। ਤੇ ਭਾਜੀ, ਇੱਕ ਵਾਰੀ ਨਿਕਲਦਾ ਹੈ?
ਹਾਂਜੀ, ਬਿਲਕੁਲ, ਵਨ ਟਾਈਮ ਕ੍ਰਸ਼ ਜੀ।
ਕਿਤੇ ਨਾ ਕਿਤੇ ਹੁੰਦਾ ਹੈ ਕਿ ਹੈ ਨਾ, ਲੋਕ ਜਿਹੜੇ ਨੇ ਗੰਨੇ ਦਾ ਰਸ ਪੀਣ ਦਾ ਬਹੁਤ ਸ਼ੌਕੀਨ ਹੁੰਦੇ ਆ, ਪਰ ਆਹ ਦੇਖੋ, ਸਿਰਫ ਇਸ ਮਸ਼ੀਨ ਦੇ ਵਿੱਚ ਇੱਕ ਟਾਈਮ ਤੇ ਹੀ ਜਿਹੜਾ ਗੰਨਾ ਅੰਦਰ ਜਾਂਦਾ ਤੇ ਉਹਦਾ ਰਸ ਜਿਹੜਾ ਨਿਕਲਦਾ, ਦੁਬਾਰਾ ਉਹ ਜਿਹੜਾ ਰਸ ਆ ਨਹੀਂ ਨਿਕਲਦਾ। ਤੇ ਭਾਜੀ, ਹੁਣ ਤੁਸੀਂ ਇਹ ਮਿਕਸਚਰ ਵਿੱਚ ਪਾਉਣ ਲੱਗੇ ਹੋ? ਮਿਕਸਚਰ
ਮਿਕਸਰ ਵਿੱਚ ਪਾਉਣ ਲੱਗਿਆ, ਹਾਂਜੀ ਜੀ। ਹੁਣ ਇਹਦੇ ਵਿੱਚ ਨਿੰਬੂ ਐਡ ਕਰਤਾ ਜੀ ਮੈਂ, ਲੈਮਨ, ਅਤੇ ਨਾਲ ਇਹਦੇ 'ਚ ਮਿੰਟ ਐਡ ਕਰਾਂਗੇ ਜੀ। ਤਾਜ਼ਾ ਮਿੰਟ ਆ ਜੀ, ਦੇਖੋ ਬਿਲਕੁਲ ਜੀ।
ਜੀ,
ਇਹ ਐਡ ਕਰਕੇ ਨਮਕ ਐਡ ਕਰਾਂਗੇ ਜੀ।
ਦੇਖ ਸਕਦੇ ਹੋ ਤੁਸੀਂ ਕਿ ਨਮਕ ਵੀ ਐਡ ਕਰ ਦਿੱਤਾ ਗਿਆ ਹੈ। ਆ ਭਾਜੀ, ਇਹ ਬਿਲਕੁਲ ਹੀ ਡਿਫਰੈਂਟ ਹੈ ਨਾ ਵੈਸੇ?
ਬਿਲਕੁਲ ਜੀ, ਡਿਫਰੈਂਟ ਜੀ। ਮੈਂ ਵੀ ਇੱਕ ਪੰਜਾਬੀ ਭਰਾ ਤੋਂ ਸਿੱਖ ਕੇ ਆਇਆ ਜੀ ਇਹ ਕੰਮ। ਨਾਭੇ ਇੱਕ ਵੀਰ
ਅੱਛਾ, ਤੁਸੀਂ ਸਿੱਖਿਆ ਹੈ ਇਹ ਕੰਮ?
NRI ਹੈ ਜੀ ਨਾਭੇ ਵੀਰ, ਉਹਨੇ ਖੁਦ ਦਾ ਆਪਣਾ ਕੰਮ ਸ਼ੁਰੂ ਕੀਤਾ ਜੀ ਅਤੇ ਉਹਦੇ ਕੋਲ ਮੈਂ 3-4 ਦਿਨ ਲਗਾ ਕੇ ਸਿੱਖ ਕੇ ਆਇਆ। ਉਦੋਂ ਬਾਅਦ ਮੈਂ ਆ ਕੇ ਸ਼ੁਰੂ ਕੀਤਾ, ਉਹਨੇ ਵੀ ਬਹੁਤ ਹੌਸਲਾ ਦਿੱਤਾ।
ਅਤੇ ਬਾਕੀ ਇਹਦੇ ਵਿੱਚ ਜੀ ਅਸੀਂ ਨਾ ਫਲੇਵਰ ਵੀ ਐਡ ਤਿਆਰ ਕਰਾਂਗੇ, ਜਿਵੇਂ ਸਟੋਬਰੀ ਪਾਉਣੀ ਆ, ਮੈਂਗੋ ਹੋ ਗਿਆ ਅਤੇ ਪਾਈਨਐਪਲ ਹੋ ਗਿਆ, ਐਪਲ ਹੋ ਗਿਆ, ਕੌਫੀ, ਚੋਕਲੇਟ, ਸਾਰੇ ਉਹ ਵੀ ਰੈਡੀ ਕਰਾਂਗੇ ਜੀ। ਬਸ 15-20 ਦਿਨਾਂ ਦੇ ਵਿੱਚ ਉਹ ਵੀ ਸਟਾਰਟ ਕਰ ਦੇਵਾਂਗੇ ਜੀ।
ਤੁਸੀਂ ਦੇਖ ਸਕਦੇ ਹੋ ਜਿਹੜੇ ਬਿਲਕੁਲ।
ਕੋਈ ਵੀ ਫਲੇਵਰ ਨਹੀਂ ਪਾਇਆ ਜਾਣਾ ਜੀ, ਪਿਓਰ ਫਰੂਟ ਪਾਵਾਂਗੇ ਜੀ ਸਾਰਾ।
ਆ ਤੁਸੀਂ ਦੇਖ ਸਕਦੇ ਹੋ ਕਿ ਗੰਨੇ ਦਾ ਰਸ ਫਾਈਨਲੀ ਤਿਆਰ ਹੋ ਕੇ ਤੁਹਾਨੂੰ ਦੇਖਣ ਨੂੰ ਮਿਲ ਚੁੱਕਿਆ ਹੈ। ਇਸ ਦੇ ਨਾਲ ਹੀ ਇੱਕ ਹੋਰ ਚੀਜ਼ ਤੇ ਜਰਾ ਤੁਸੀਂ ਧਿਆਨ ਦਿਓਗੇ, ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ juice ਆ ਬਣ ਕੇ ਤਿਆਰ ਹੋ ਚੁੱਕਿਆ। ਤੇ ਸਭ ਤੋਂ ਵੱਡੀ ਗੱਲ, ਤੁਸੀਂ ਇਹਦਾ ਕਲਰ ਦੇਖੋ ਕਿ ਕਲਰ ਕਿੰਨਾ ਵਧੀਆ ਪਿਓਰ ਵਾਈਟ, ਜਿਵੇਂ ਕਿ ਇਹਦੇ ਵਿੱਚ ਦੁੱਧ ਪਾਇਆ ਹੁੰਦਾ। ਭਾਜੀ, ਕਲਰ ਕਿੱਦਾਂ ਚੇਂਜ ਹੋ ਗਿਆ?
ਕਲਰ ਜੀ ਇਹ ਜਦੋਂ ਨਿੰਬੂ ਉਹਦੇ ਵਿੱਚ ਪੁਦੀਨਾ ਕ੍ਰਸ਼ ਕਰਦੇ ਆ ਜੀ, ਮਿਕਸਰ ਨਾਲ ਕਲਰ ਚੇਂਜ ਹੋ ਜਾਂਦਾ ਜੀ।
ਜੀ ਭਾਜੀ, ਕਿੱਦਾਂ ਦੇ ਰਿਸਪੌਂਸ ਆਉਂਦਾ ਹੈ?
ਬਹੁਤ ਵਧੀਆ ਜੀ, ਸਾਰੇ ਬਹੁਤ ਹੌਸਲਾ ਦਿੰਦੇ ਆ, ਸਭ ਸ਼ਾਬਾਸ਼ੀ ਵੀ ਦੇ ਕੇ ਜਾਂਦੇ ਆ ਬਜ਼ੁਰਗ ਵੀ ਕਰੋ ਕੰਮ, ਵੀ ਮੁੰਡੇ ਐਵੇਂ ਸਾਰੇ ਬਾਹਰ ਜਾਈ ਜਾਂਦੇ, ਕੋਈ ਫਾਇਦਾ ਤਾਂ ਹੈ ਨਹੀਂ, ਆਪਣੇ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੀਦਾ ਸਾਰਿਆਂ ਨੂੰ।
ਬਹੁਤ ਵਧੀਆ। ਤੇ ਭਾਜੀ, ਇਹ ਗਲਾਸ ਕਿੰਨੇ ਦਾ ਆ?
20 ਰੁਪੀਸ ਜੀ ਓਨਲੀ।
20 ਰੁਪਏ। ਆ ਤੁਸੀਂ ਦੇਖ ਸਕਦੇ ਹੋ ਸਿਰਫ 20 ਰੁਪਏ ਦਾ ਗਲਾਸ ਆ। ਜੇ ਤੁਸੀਂ ਵੀ ਗੰਨੇ ਦਾ ਰਸ ਜਿਹੜਾ ਪੀਣ ਦੇ ਸ਼ੌਕੀਨ ਹੋ ਤੇ ਵਧੀਆ ਵਾਲਾ ਗੰਨੇ ਦਾ ਰਸ ਪੀਣਾ ਚਾਹੁੰਦੇ ਹੋ, ਤੇ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰ ਲਿਓ। ਲੋਕੇਸ਼ਨ ਅਸੀਂ ਬਾਈ ਤੋਂ ਪੁੱਛ ਲੈਂਦੇ ਹਾਂ ਕੀ ਲੋਕੇਸ਼ਨ ਹੈ। ਸਰ, ਤੁਹਾਡੀ ਲੋਕੇਸ਼ਨ ਕੀ ਹੈ?
ਲੋਕੇਸ਼ਨ ਹੈ ਜੀ ਗਿਲਜ਼ ਗਾਰਡਨ ਚੌਂਕ ਹੈ ਜੀ, ਈਸ਼ਰ ਨਗਰ ਨੂੰ ਜਾਂਦਾ ਜੀ ਰੋਡ, ਗਿਲਜ਼ ਗਾਰਡਨ ਚੌਂਕ ਦੇ ਬਿਲਕੁਲ ਕੋਲੇ ਆ ਜੀ, ਬੈਕ ਸਾਈਡ GNE college ਪੈ ਜਾਂਦਾ ਜੀ।
ਤੁਸੀਂ ਦੇਖਿਆ ਕਿ ਕਿੰਨਾ ਵੱਡਾ ਤੇ ਕਿੰਨੇ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਨਾ ਕੋਈ ਗੰਦਗੀ ਹੈ, ਨਾ ਕੋਈ ਕੁਛ ਹੈ, ਬਹੁਤ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਹੋਇਆ ਹੈ। ਤੁਹਾਨੂੰ ਇਹਨਾਂ ਦੀ ਜਿਹੜੀ ਇਹ ਕਲਾ ਜਿਹੜੀ ਹੈ ਸਿੱਖ ਕੇ ਆਏ ਨੇ, ਤੁਹਾਨੂੰ ਇਹਨਾਂ ਦੀ ਸਟੋਰੀ ਕਿੱਦਾਂ ਦੀ ਲੱਗੀ ਹੈ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋਕ ਗਲਤ ਗੰਨੇ ਦਾ ਰਸ ਪੀ ਰਹੇ ਨੇ, ਉਹਨਾਂ ਨੂੰ ਉਹ ਛੱਡ ਕੇ ਇਹ ਵਾਲਾ ਗੰਨੇ ਦਾ ਰਸ ਜਿਹੜਾ ਪੀਣ ਦੇ ਫਾਇਦੇ ਮਿਲਣ ਤੇ ਉਹਨਾਂ ਨੂੰ ਪਤਾ ਲੱਗੇ ਕਿ ਗੰਨੇ ਦਾ ਰਸ ਹੁੰਦਾ ਕੀ ਹੈ। ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਸਿਟੀ ਹੈਡਲਾਈਨ। ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।